ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਬੜੀ ਹੀ ਮਹੱਤਵਪੂਰਨ ਤੇ ਬੜੀ ਖਾਸ ਰਿਪੋਰਟ ਲੈ ਕੇ ਹਾਜ਼ਰ ਹੋਇਆ। ਬਹੁਤ ਹੀ ਵਿਚਾਰਨਯੋਗ ਗੱਲਾਂ ਨੇ, ਤੁਸੀਂ ਵੀ ਜ਼ਰੂਰ ਧਿਆਨ ਦੇ ਨਾਲ ਸੁਣਿਓ। ਇੱਕ ਬੜੀ ਹੀ ਇੰਟਰਸਟਿੰਗ ਜਿਹੀ ਸਟੋਰੀ ਹੈ ਜਿਹੜੀ ਕਿ ਬਿਲਕੁਲ ਸੱਚੀ ਹੈ ਔਰ ਤਾਜ਼ੀ ਹੈ, ਜਮਾਂ ਹੀ ਤਾਜ਼ੀ, ਭਾਵ ਕਿ ਅੱਜ ਦੀ ਹੀ ਇਹ ਸਟੋਰੀ ਹੈ। ਜਿੱਦਾਂ ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਹੈ ਕਿ ਇੱਥੇ ਸਾਡੇ ਨਾ ਸਮਾਜ ਦੇ ਵਿੱਚ ਜਿਹੜੇ ਪੁੱਠੇ ਕੰਮ ਕੀਤੇ ਜਾਂਦੇ ਨੇ, ਗਲਤ ਕੰਮ ਕੀਤੇ ਜਾਂਦੇ ਨੇ, ਗੈਰ ਕਾਨੂੰਨੀ ਕੰਮ ਕੀਤੇ ਜਾਂਦੇ ਨੇ, ਉਹ ਪ੍ਰਸ਼ਾਸਨ ਜਾਂ ਸਰਕਾਰ ਦੀ ਮਿਲੀ ਭੁਗਤ ਤੋਂ ਬਿਨਾਂ ਕੋਈ ਵੀ ਕਰ ਨਹੀਂ ਸਕਦਾ। ਇਹ ਗੱਲ ਬਿਲਕੁਲ ਪੱਕੀ ਹੈ। ਜੇ ਉਹ ਸ਼ਹਿ ਦੇਣ, ਜੇ ਉਹਨਾਂ ਦੀ ਮਿਲੀ ਭੁਗਤ ਨਾਲ ਹੋਵੇ, ਤਦ ਹੀ ਕੋਈ ਪੁੱਠੇ ਕੰਮ ਕਰ ਸਕਦਾ। ਜੇ ਕੋਈ ਆਪਦੀ ਮਰਜ਼ੀ ਦੇ ਨਾਲ ਪੁੱਠੇ ਕੰਮ ਕਰੇ, ਗੈਰ ਕਾਨੂੰਨੀ ਕੰਮ ਕਰੇ ਜਾਂ ਕਰਨ ਦੀ ਕੋਸ਼ਿਸ਼ ਕਰੇ, ਤਾਂ ਮੈਨੂੰ ਲੱਗਦਾ ਕਿ ਦੋ ਜਾਂ ਚਾਰ ਦਿਨ ਵੱਧ ਤੋਂ ਵੱਧ, ਬਸ ਇਸ ਤੋਂ ਜ਼ਿਆਦਾ ਕੋਈ ਪੁੱਠੇ ਕੰਮ ਕਰ ਨਹੀਂ ਸਕਦਾ ਹੈਗਾ। ਇਹਦੀ ਵਜ੍ਹਾ ਇਹ ਹੈ ਕਿ ਸਰਕਾਰਾਂ ਦੀ ਨਜ਼ਰ ਹੁੰਦੀ ਹੈ, ਏਜੰਸੀਆਂ ਦੀ ਨਜ਼ਰ ਹੁੰਦੀ ਹੈ, ਪ੍ਰਸ਼ਾਸਨ ਦੀ ਇਕੱਲੇ ਇਕੱਲੇ ਬੰਦੇ ਦੇ ਉੱਪਰ ਨਜ਼ਰ ਹੁੰਦੀ ਹੈ ਵੀ ਕੌਣ ਕਿੱਥੇ ਬੈਠਾ ਕੀ ਕਰ ਰਿਹਾ ਹੈ। ਇਹਦਾ ਮਤਲਬ ਇਹ ਬਣਿਆ ਕਿ ਜਿਹੜੇ ਪੁੱਠੇ ਕੰਮ ਕਰਦੇ ਆ, ਸਰਕਾਰ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਹੀ ਹੁੰਦੇ ਨੇ। ਇਹ ਗੱਲ ਅਕਸਰ ਮੈਂ ਕਹਿੰਦਾ ਹੁੰਦਾ। ਅੱਜ ਜਿਹੜੀ ਮੈਂ ਤੁਹਾਨੂੰ ਸਟੋਰੀ ਸੁਣਾਉਣ ਜਾ ਰਿਹਾ, ਬਿਲਕੁਲ ਸੱਚੀ ਹੈ ਔਰ ਬੜੀ ਚਰਚਾ ਦੇ ਵਿੱਚ ਹੈ। ਅੱਜ ਦੀ ਖਬਰ ਹੈ ਜੀ, ਇਹ ਅੱਜ ਦੀ ਘਟਨਾ ਹੈ। DIG ਹਰਚਰਨ ਸਿੰਘ ਭੁੱਲਰ ਹੋਣਾ ਦੇ ਨਾਲ ਜੁੜਿਆ ਹੋਇਆ ਮਾਮਲਾ। ਅੱਜ ਉਹਨਾਂ ਨੂੰ cbi ਨੇ ਗ੍ਰਿਫਤਾਰ ਕੀਤਾ ਹੈਗਾ rishvat ਲੈਣ ਦੇ ਮਾਮਲੇ ਦੇ ਵਿੱਚ। ਘਟਨਾ ਕੀ ਹੈ, ਗੱਲਬਾਤ ਕੀ ਹੈ, ਸਾਰੀ ਤੁਹਾਨੂੰ ਮੈਂ ਦੱਸਦਾ। ਇੱਕ ਵਪਾਰੀ ਹੈ ਜੀ, ਜਿਵੇਂ ਪੁਰਾਣੀਆਂ ਗੱਡੀਆਂ ਹੁੰਦੀਆਂ ਨੇ, ਗੱਡੀਆਂ ਦੇ ਚੈਸੀਆਂ ਦੇ ਨੰਬਰ ਬਦਲ ਕੇ ਗੱਡੀਆਂ ਵੇਚੀਆਂ ਜਾਂਦੀਆਂ ਨੇ। ਕਬਾੜ ਦਾ ਕੰਮ ਜਦੋਂ ਹੁੰਦਾ ਹੈਗਾ, ਚੈਸੀ ਨੰਬਰ ਬਦਲ ਕੇ ਤੇ ਫਿਰ ਉਹ ਸਾਰਾ ਕੁਝ ਹੁੰਦਾ ਹੈਗਾ। ਇਹ ਕੰਮ ਗੈਰ ਕਾਨੂੰਨੀ ਆ, ਕਾਨੂੰਨ ਦੇ ਦਾਇਰੇ ਦੇ ਵਿੱਚ ਨਹੀਂ ਆਉਂਦਾ ਹੈਗਾ। ਇਹ ਗਲਤ ਕੰਮ ਆ, ਐਉਂ ਕਹਿ ਲਓ। ਇਹ ਕੰਮ ਇੱਦਾਂ ਦਾ ਆ ਕਿ ਕਰਨ ਵਾਲਿਆਂ ਦੇ ਖਿਲਾਫ, ਜਿਹੜੇ ਵਪਾਰੀ ਹੁੰਦੇ ਆ ਉਹਨਾਂ ਦੇ ਖਿਲਾਫ ਪੁਲਿਸ ਕਾਰਵਾਈ ਕਰ ਸਕਦੀ ਹੁੰਦੀ ਹੈ। ਹੁਣ ਜਦੋਂ ਉਹ ਦਾੜ ਥੱਲੇ ਆ ਜਾਂਦੇ ਆ, ਉਸ ਵੇਲੇ ਪੁਲਿਸ ਦਾ ਤਾਂ ਕੰਮ ਹੈਗਾ ਵੀ ਉਹਨਾਂ ਦੇ ਖਿਲਾਫ ਜੇ ਕਾਰਵਾਈ ਬਣਦੀ ਹੈ ਤਾਂ ਕਾਰਵਾਈ ਕੀਤੀ ਜਾਵੇ, ਪਰ ਕਾਰਵਾਈ ਕੀਤੀ ਨਹੀਂ ਗਈ। ਅੱਗੋਂ ਇਹ ਗੱਲ ਆਖੀ ਜਾਂਦੀ ਹੈ ਵਪਾਰੀ ਨੂੰ ਕਿ ਠੀਕ ਆ ਭਾਈ, ਇਹ ਪੁੱਠਾ ਕੰਮ ਹੈ, ਤੇਰੇ ਖਿਲਾਫ ਕਾਰਵਾਈ ਜਿਹੜੀ ਹੈ, ਤੇਰਾ ਜਿਹੜਾ ਕੇਸ ਹੈ ਉਸ ਕੇਸ ਨੂੰ ਦਬਾਇਆ ਜਾ ਸਕਦਾ, ਤੈਨੂੰ ਰਾਹਤ ਦਿੱਤੀ ਜਾ ਸਕਦੀ ਹੈ, ਪਰ ਉਹਦੇ ਵੱਟੇ ਜੇ ਭਾਈ ਤੂੰ ਸਾਨੂੰ ਕੁਛ rishvat ਦੇ ਦੇਵੇਂ ਤਾਂ ਪੰਜ ਲੱਖ ਰੁਪਈਏ। ਹੁਣ ਜਿਹੜਾ ਉਹ ਵਪਾਰੀ ਹੈ ਉਹ cbi ਦੇ ਨਾਲ ਸੰਪਰਕ ਕਰਦਾ, ਉਹ ਕਹਿੰਦਾ ਭਾਈ ਗੱਲ ਹੈਗੀ ਆ ਇੱਦਾਂ, ਮੈਂ ਇੰਨੇ ਪੈਸੇ ਮੇਰੇ ਕੋਲੋਂ ਡਿਮਾਂਡ ਕੀਤੀ ਜਾ ਰਹੀ ਹੈ, ਮੈਂ ਨਹੀਂ ਦੇ ਸਕਦਾ, ਮੈਂ ਬਹੁਤ ਔਖਾ ਹਾਂ। ਇਹ ਇਕੱਲੇ ਇੱਕ ਵਪਾਰੀ ਦੀ ਸਟੋਰੀ ਨਹੀਂ ਹੈ। ਜਿਹੜੀਆਂ ਕੁਝ ਰਿਪੋਰਟਾਂ ਸਾਹਮਣੇ ਆਈਆਂ ਨੇ, ਉਹਨਾਂ ਰਿਪੋਰਟਾਂ ਦੇ ਮੁਤਾਬਕ ਇਹ ਹੈ ਕਿ ਇੱਦਾਂ ਦੇ ਬਹੁਤ ਸਾਰੇ ਵਪਾਰੀ ਹੈਗੇ ਆ ਜਿਹੜੇ ਇਹ ਕੰਮ ਕਰਦੇ ਆ ਔਰ ਉਹਨਾਂ ਦੇ ਕੋਲੋਂ ਮੋਟੇ ਪੈਸੇ ਉਗਰਾਏ ਜਾਂਦੇ ਰਹੇ ਨੇ। ਅੱਛਾ, ਜਦੋਂ cbi ਦੇ ਨਾਲ ਸੰਪਰਕ ਕੀਤਾ ਜਾਂਦਾ ਤੇ cbi ਵਾਲੇ, ਜਿੱਦਾਂ ਕਹਿੰਦੇ ਤੁਸੀਂ ਲਫ਼ਜ਼ ਸੁਣਦੇ ਆ ਪਏ ਰੰਗੇ ਹੱਥੀਂ ਫੜ ਲਿਆ, ਰੰਗੇ ਹੱਥੀਂ ਫੜਨ ਦਾ ਭਾਵ ਕੀ ਹੁੰਦਾ ਹੈਗਾ? ਉਹ ਪੈਸੇ ਉਹਨਾਂ ਨੂੰ ਇੱਕ ਪਾਊਡਰ ਜਿਹਾ ਲਾਤਾ ਜਾਂਦਾ ਹੈਗਾ, ਜਿਹੜੀ ਉਹ ਰਕਮ ਆ ਪੰਜ ਲੱਖ ਰੁਪਏ, ਉਹ ਪਾਊਡਰ ਜਿਹਾ ਲਾ ਕੇ ਅਗਲੇ ਨੂੰ ਕਿਹਾ ਜਾਂਦਾ ਕਿ ਠੀਕ ਹੈ ਭਾਈ, ਆਹ ਪਾਊਡਰ ਜਿਹਾ ਲੱਗੇ ਹੋਏ ਪੈਸੇ ਤੂੰ ਜਾ ਕੇ ਅਗਲੇ ਨੂੰ ਦੇ ਕੇ ਆ।
ਜਦੋਂ ਅਗਲਾ ਉਹਨਾਂ ਪੈਸਿਆਂ ਨੂੰ ਫੜਦਾ ਤਾਂ ਫਿਰ ਉਹਦੇ ਉਂਗਲਾਂ ਦੇ ਨਿਸ਼ਾਨ ਲੱਗ ਜਾਂਦੇ ਆ। ਉਹ ਜਿਹੜਾ ਪਾਊਡਰ ਹੈਗਾ ਉਹਦੀ ਖਾਸੀਅਤ ਇਹ ਹੁੰਦੀ ਹੈ ਕਿ ਉਸ ਤੋਂ ਬਾਅਦ ਫਿਰ ਉਂਗਲਾਂ ਦੇ ਨਿਸ਼ਾਨ, ਫਿਰ ਪਤਾ ਲੱਗ ਜਾਂਦਾ ਹੈਗਾ ਕਿ ਪੈਸੇ ਕਿਹਨੇ ਫੜਾਏ ਆ ਤੇ ਕਿਹਨੇ ਉਹ ਪੈਸੇ ਫੜਿਆ। ਇਹਨੂੰ ਕਿਹਾ ਜਾਂਦਾ ਕਿ ਰੰਗੇ ਹੱਥੀਂ ਐਨ ਮੌਕੇ ਦੇ ਉੱਤੇ ਜਾ ਕੇ ਫਿਰ ਪੁਲਿਸ ਨੇ ਕਾਬੂ ਕਰ ਲੈਣਾ ਹੁੰਦਾ ਅਗਲੇ ਨੂੰ। ਹੁਣ cbi ਨੇ ਉਹਨੂੰ ਕਿਹਾ ਵੀ ਤੂੰ ਪੈਸੇ ਲੈ ਕੇ ਜਾ, ਉਹ ਪੈਸੇ ਲੈ ਕੇ ਗਿਆ। DIG Bhullar ਹੋਰਾਂ ਨੇ ਪੈਸੇ ਫੜੇ ਆ, ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ, ਤਾਂ ਉਸ ਵੇਲੇ cbi ਨੇ ਮੌਕੇ ਤੇ ਜਾ ਕੇ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ DIG Bhullar ਹੋਰਾਂ ਨੂੰ ਪਹਿਲਾਂ ਪੰਚਕੂਲਾ, ਜਿਹੜਾ ਕਿ ਹਰਿਆਣੇ ਦੇ ਵਿੱਚ ਪੈਂਦਾ, ਉੱਥੇ ਲਿਜਾਇਆ ਗਿਆ ਪੁੱਛਗਿੱਛ ਦੇ ਵਾਸਤੇ। ਉਸ ਤੋਂ ਬਾਅਦ ਫਿਰ ਦੁਪਹਿਰ ਨੂੰ ਚੰਡੀਗੜ੍ਹ ਦੀ cbi court ਦੇ ਵਿੱਚ ਪੇਸ਼ ਕੀਤਾ ਜਾਣਾ ਸੀਗਾ ਤੇ ਉਹ ਕੀਤਾ। cbi ਨੇ ਉਹਨਾਂ ਦੇ ਦਫ਼ਤਰ, ਘਰ ਜਿਹੜਾ ਕਿ ਮੋਹਾਲੀ ਦੇ ਵਿੱਚ ਪੈਂਦਾ, ਚੰਡੀਗੜ੍ਹ ਦੇ ਵਿੱਚ ਪੈਂਦਾ, ਅਤੇ ਹੋਰ ਵੱਖ-ਵੱਖ ਥਾਵਾਂ ਦੇ ਉੱਪਰ ਛਾਪੇ ਮਾਰੇ ਆ। ਰੇਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਾਲ ਉਹਨਾਂ ਨੇ, cbi ਵਾਲਿਆਂ ਨੇ ਪੰਜਾਬ ਦੀ ਪੁਲਿਸ ਵਾਲਾ ਨਾਲ ਸ਼ਾਮਲ ਨਹੀਂ ਕੀਤਾ ਤਾਂ ਜੋ ਨਿਰਪੱਖਤਾ ਬਣੀ ਰਵੇ। ਇਹ ਗੱਲ ਬੜਾ ਧਿਆਨ ਮੰਗਦੀ ਹੈ ਵੀ cbi ਨੇ ਪੰਜਾਬ ਦੀ ਪੁਲਿਸ ਨੂੰ ਆਪਣੇ ਨਾਲ ਸ਼ਾਮਲ ਕਿਉਂ ਨਹੀਂ ਕੀਤਾ। ਜਿਹੜੀ ਆਹ ਵਾਲੀ ਗੱਲ ਆ ਨਾ ਜੀ, ਇਹ ਪੰਜਾਬ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ, ਭਾਵ ਕਿ ਭਗਵੰਤ ਮਾਨ ਉਹਨਾਂ ਦੀ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ। ਹੁਣ ਦਾਅਵੇ ਕੀਤੇ ਜਾਂਦੇ ਆ ਕਿ ਯੁੱਧ ਨਸ਼ਿਆਂ ਵਿਰੁੱਧ, ਦਾਅਵੇ ਕੀਤੇ ਜਾਂਦੇ ਆ ਕਿ ਭ੍ਰਿਸ਼ਟਾਚਾਰ ਨਹੀਂ ਹੋਣ ਦਿੱਤਾ ਜਾਊਗਾ, ਪਰ cbi ਨੇ ਜਿਹੜੀ ਇਹ ਕਾਰਵਾਈ ਕੀਤੀ ਹੈ, ਇਹਨਾਂ ਨੂੰ ਨਾਲ ਸ਼ਾਮਲ ਨਹੀਂ ਕੀਤਾ ਪੰਜਾਬ ਪੁਲਿਸ ਨੂੰ। ਇਹਦਾ ਮਤਲਬ ਇਹ ਬਣਦਾ ਆ, ਜੋ ਮੈਂ ਕੱਢ ਰਿਹਾ, ਕਿ cbi ਨੂੰ ਪੰਜਾਬ ਦੀ ਪੁਲਿਸ ਦੇ ਉੱਪਰ ਭਰੋਸਾ ਨਹੀਂ ਹੈ। ਇਹਦਾ ਮਤਲਬ cbi ਇਹ ਗੱਲ ਮੰਨ ਕੇ ਚੱਲਦੀ ਹੈ ਕਿ ਇਹ ਲੋਕ ਰਲੇ ਹੋਏ ਆ ਨਾਲ, ਇਹਨਾਂ ਲੋਕਾਂ ਦੇ ਵਿੱਚ ਨਾਲ ਹੱਥ ਹੋ ਸਕਦਾ ਹੈ, ਇਹ ਮਾਮਲੇ ਨੂੰ ਪ੍ਰਭਾਵਿਤ ਕਰ ਸਕਦਾ ਹੈ, ਕਿਉਂਕਿ ਛੋਟਾ ਅਫਸਰ ਨਹੀਂ ਹੈ, ਵੱਡਾ ਅਫਸਰ ਹੈ DIG ਹਰਚਰਨ ਸਿੰਘ ਭੁੱਲਰ। ਸੋ ਇਸ ਕਰਕੇ ਇਹਨਾਂ ਨੂੰ ਨਾਲ ਸ਼ਾਮਲ ਨਾ ਕੀਤਾ ਜਾਵੇ। ਉਹਨਾਂ ਨੇ ਨਾਲ ਇਹਨਾਂ ਨੂੰ ਸ਼ਾਮਲ ਨਹੀਂ ਕੀਤਾ cbi ਵਾਲਿਆਂ ਨੇ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਕਿ DIG Bhullar ਕੌਣ ਨੇ। ਦੋ ਹਜ਼ਾਰ ਸੱਤ ਬੈਚ ਦੇ ਆਈਪੀਐਸ ਅਧਿਕਾਰੀ ਨੇ। ਬੜੀਆਂ ਮਹੱਤਵਪੂਰਨ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਣੀਆਂ ਨੇ, ਐਦਾਂ ਤੁਸੀਂ ਬਣੇ ਰਹੋ ਮੇਰੇ ਨਾਲ। ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਰੋਪੜ ਰੇਂਜ ਮੋਹਾਲੀ, ਜਿਹਨੂੰ ਅੱਜ ਕੱਲ੍ਹ ਰੂਪਨਗਰ ਕਿਹਾ ਜਾਂਦਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈਗਾ ਜੀ, ਉੱਥੋਂ ਦੇ DIG ਬਣਦੇ ਆ। ਪਹਿਲਾਂ ਇਹ ਪਟਿਆਲਾ ਰੇਂਜ DIG ਰਹੇ ਆ। ਇਸ ਤੋਂ ਇਲਾਵਾ ਵਿਜੀਲੈਂਸ ਬਿਊਰੋ ਦੇ ਵਿੱਚ ਜੁਆਇੰਟ ਡਾਇਰੈਕਟਰ, ਜਗਰਾਉਂ, ਮੋਹਾਲੀ ਅਤੇ ਸੰਗਰੂਰ ਦੇ ਵਿੱਚ ਐਸਐਸਪੀ ਰਹਿ ਚੁੱਕੇ ਆ। ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਐਂਟੀ ਡਰੱਗ ਮੁਹਿੰਮ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ ਅਤੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਡਰੱਗ ਸਮਗਲਿੰਗ ਕੇਸ ਦੇ ਵਿੱਚ ਪੁੱਛਗਿੱਛ ਵਾਲੀ ਵਿਸ਼ੇਸ਼ ਜਾਂਚ ਟੀਮ, ਜਿਹੜੀ ਇੱਕ ਸਿੱਟ ਬਣ ਜਾਂਦੀ ਹੁੰਦੀ ਹੈ, ਉਸ ਸਿੱਟ ਦੀ ਇਹਨਾਂ ਨੇ ਅਗਵਾਈ ਵੀ ਕੀਤੀ ਹੈ। ਬੜਾ ਹੀ ਧਿਆਨ ਮੰਗਦੀ ਹੈ ਆਹ ਵਾਲੀ ਗੱਲ। ਮੈਂ ਤੁਹਾਨੂੰ ਅਹੁਦੇ ਦੱਸੇ ਵੀ ਕਿੱਥੇ ਕਿੱਥੇ ਤਾਇਨਾਤ ਰਹੇ ਹੈ, ਇਹਨਾਂ ਦੀ ਤੁਹਾਨੂੰ ਕਾਬਲੀਅਤ ਦੱਸੀ ਹੈ। ਯੁੱਧ ਨਸ਼ਿਆਂ ਵਿਰੁੱਧ ਉਹਦੇ ਵਿੱਚ ਇਹ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਆ। ਇਸ ਤੋਂ ਇਲਾਵਾ ਅੱਜ ਜਿਹੜੀ ਡਰੱਗ ਸਮਗਲਿੰਗ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਸੰਬੰਧ 'ਚ ਤੁਹਾਨੂੰ ਦੱਸ ਕੇ ਹਟਿਆ।
ਹੁਣ ਤੁਸੀਂ ਇਸ ਗੱਲ ਨੂੰ ਐ ਲੈ ਕੇ ਚੱਲੋ ਭਈ ਹੁਣ ਅੱਜ ਜਦੋਂ ਉਹ ਇਸ ਮਾਮਲੇ ਵਿੱਚ ਅਰੈਸਟ ਕੀਤੇ ਜਾਂਦੇ ਆ ਰਿਸ਼ਵਤ ਦੇ ਮਾਮਲੇ ਦੇ ਵਿੱਚ, ਤਾਂ ਸੋਚ ਕੇ ਵੇਖੋ ਵੀ ਕਿੰਨੀ ਕੁ ਇਮਾਨਦਾਰੀ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਨੇ ਲੜਿਆ ਹੋਊਗਾ ਜਾਂ ਇਹਨਾਂ ਵਰਗੇ ਹੋਰ ਲੜ ਰਹੇ ਹੋਣਗੇ। ਇਹਦਾ ਮੈਂ ਤੁਹਾਨੂੰ ਪ੍ਰਮਾਣ ਦੇ ਸਕਦਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਇਮਾਨਦਾਰੀ ਦੇ ਨਾਲ ਇਹ ਯੁੱਧ ਲੜੇ ਨਹੀਂ ਜਾ ਰਹੇ। ਉਹਦਾ ਸਭ ਤੋਂ ਵੱਡਾ ਪ੍ਰਮਾਣ ਇਹ ਹੈ, ਪੰਜਾਬ ਦੇ ਪਿੰਡਾਂ ਵਿੱਚ, ਪੰਜਾਬ ਦੇ ਸ਼ਹਿਰਾਂ, ਗਲੀਆਂ ਮੁਹੱਲਿਆਂ ਵਿੱਚ ਆਏ ਦਿਨ ਤੁਹਾਡੀਆਂ ਅੱਖਾਂ ਦੇ ਸਾਹਮਣੇ ਇੱਦਾਂ ਦੀਆਂ ਫੋਟੋਜ਼, ਇੱਦਾਂ ਦੀਆਂ ਵੀਡੀਓਜ਼ ਆਉਂਦੀਆਂ ਨੇ ਜਿੱਥੇ ਕੋਈ ਨੌਜਵਾਨ ਨਸ਼ਿਆਂ ਦੀ ਵਜ੍ਹਾ ਕਰਕੇ, ਚਿੱਟੇ ਦੀ ਵਜ੍ਹਾ ਕਰਕੇ ਅੱਜ ਵੀ ਓਵਰਡੋਜ਼ ਕਰਕੇ ਅੱਜ ਵੀ ਮੌਤ ਦੇ ਮੂੰਹ ਵਿੱਚ ਜਾ ਰਹੇ ਹੈ। ਇਹ ਇੱਕ ਬਹੁਤ ਵੱਡੀ ਉਦਾਹਰਣ ਹੈ। ਇਹਦਾ ਮਤਲਬ ਇਹ ਬਣਦਾ ਹੈਗਾ, ਸਾਰੇ ਸੋਰਸਸ ਹੋਣ ਦੇ ਬਾਵਜੂਦ ਸਰਕਾਰ ਪੂਰੀ ਹੱਲਾਸ਼ੇਰੀ ਦੇਣ ਰਹੀ ਹੈ ਕਿ ਤੁਸੀਂ ਇਸ ਯੁੱਧ ਨੂੰ ਤਕੜੇ ਹੋ ਕੇ ਲੜੋ। ਇਹਦੇ ਬਾਵਜੂਦ ਵੀ ਜੇ ਇਹ ਡਰੱਗ ਪੰਜਾਬ ਦੀ ਧਰਤੀ ਦੇ ਉੱਪਰ ਆ ਰਿਹਾ, ਜੇ ਉਸ ਚੇਨ ਨੂੰ ਨਹੀਂ ਤੋੜਿਆ ਜਾ ਰਿਹਾ, ਨੌਜਵਾਨ ਅੱਜ ਵੀ ਜੇ ਨਸ਼ੇ ਦੇ ਨਾਲ ਮਰ ਰਹੇ ਹੈ, ਇਹਦਾ ਮਤਲਬ ਕੀ ਬਣਦਾ ਭਲਾ? ਇਹਦੇ ਮਾਇਨੇ ਕੀ ਬਣਦੇ ਨੇ ਭਲਾ? ਇਹਦੇ ਮਾਇਨੇ ਮੇਰੇ ਹਿਸਾਬ ਨਾਲ ਤਾਂ ਇਹੀ ਬਣਦੇ ਆ ਕਿ ਜਿਹੜੇ ਇਸ ਯੁੱਧ ਨੂੰ ਲੜਨ ਵਾਲੇ ਸਿਪਾਹੀ ਹੈ, ਜਰਨੈਲ ਨੇ, ਵੱਡਿਆਂ ਰੈਂਕਾਂ ਵਾਲੇ ਵੀ, ਉਹ ਓਨੇ ਇਮਾਨਦਾਰ ਨਹੀਂ ਹੈ ਜਿੰਨੇ ਇਮਾਨਦਾਰੀ ਦੇ ਨਾਲ ਉਹਨਾਂ ਨੂੰ ਇਹ ਯੁੱਧ ਲੜਨੇ ਚਾਹੀਦੇ ਨੇ। ਆ ਸਬੂਤ ਸਾਹਮਣੇ ਅੱਜ ਆ ਗਿਆ ਵੀ ਉਹ ਤੇ ਰਿਸ਼ਵਤ ਲੈਂਦੇ ਆ ਜੀ। ਦੇਖੋ, ਮੈਂ ਆਪਣੇ ਕੋਲੋਂ ਗੱਲ ਕੋਈ ਨਹੀਂ ਕਰ ਰਿਹਾ, ਜਿਹੜੀ ਮੈਂ ਗੱਲ ਕਰਕੇ ਹਟਿਆ ਵੀ ਇਸ ਗੱਲ ਦਾ ਸਬੂਤ ਹੈ ਕਿ ਯੁੱਧ ਵਧੀਆ ਤਰੀਕੇ ਦੇ ਨਾਲ ਲੜੇ ਨਹੀਂ ਜਾ ਰਹੇ। ਆਮ ਲੋਕਾਂ ਨੇ ਜੇ ਯੁੱਧ ਲੜਨੇ ਹੋਣ, ਉਹਨਾਂ ਦੇ ਕੋਲ ਤਾਂ ਇੰਨੇ ਸੁੱਖ ਸਾਧਨ ਤੇ ਸਹੂਲਤਾਂ ਹੈ ਨਹੀਂ ਹੈ। ਸਰਕਾਰ ਦੇ ਕੋਲ ਤਾਂ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ, ਸਭ ਕੁਝ ਹੈਗਾ ਆ। ਉਹ ਯੁੱਧ ਦੇ ਖਿਲਾਫ ਮੁਹਿੰਮ ਪੂਰੀ ਤਰ੍ਹਾਂ ਵਿੱਢੀ ਜਿਹੜੀ ਉਹਨੂੰ ਕਿਸੇ ਪਾਰ ਪੱਤਨ ਲਾ ਸਕਦੇ ਆ। ਇਸ ਤੋਂ ਇਲਾਵਾ ਜਿਹੜੀ ਬਿਕਰਮ ਸਿੰਘ ਮਜੀਠੀਏ ਵਾਲੀ ਡਰੱਗ ਸਮਗਲਿੰਗ ਕੇਸ ਦੇ ਵਿੱਚ ਪੁੱਛਗਿੱਛ ਹੋਈ ਆ, ਜਿਹੜੀ ਸਿੱਟ ਬਣੀ ਸੀਗੀ, ਉਹਦੀ ਅਗਵਾਈ ਕੀਤੀ ਆ। ਹੁਣ ਜਿਹੜਾ ਬੰਦਾ, ਮਾਫ ਕਰਨਾ ਮਾਫ ਕਰਨਾ, ਜਿਹੜਾ ਇਨਸਾਨ ਖਾਕੀ ਵਰਦੀ ਪਾ ਕੇ ਅੱਜ ਰਿਸ਼ਵਤ ਲੈਂਦਾ ਫੜਿਆ ਜਾ ਰਿਹਾ, ਮੋਟੀਆਂ ਤਨਖਾਹਾਂ ਹੋਣ ਦੇ ਬਾਵਜੂਦ ਉਹ ਕਿਸੇ ਸਿੱਟ ਦੀ ਅਗਵਾਈ ਕਿੰਨੇ ਕੁ ਵਧੀਆ ਤਰੀਕੇ ਦੇ ਨਾਲ ਕੀਤੀ ਹੋਊਗੀ, ਆਪਾਂ ਅੰਦਾਜ਼ਾ ਜਿਹਾ ਲਾ ਸਕਦੇ ਹਾਂ। ਇਲਜ਼ਾਮ ਮੈਂ ਆਪਣੇ ਕੋਲੋਂ ਲਾ ਨਹੀਂ ਰਿਹਾ ਕੋਈ ਵੀ, ਮੈਂ ਸਿਰਫ ਅੰਦਾਜ਼ਾ ਲਗਾ ਰਿਹਾ। ਉਹ ਵੀ ਇੱਕ ਇੱਦਾਂ ਦੇ ਸ਼ਖਸ ਦੇ ਖਿਲਾਫ ਜਿਹਦਾ ਨਾਮ ਹੈ, ਜਿਨ੍ਹਾਂ ਦੀ ਸਰਕਾਰ ਇੱਥੇ ਪੰਜਾਬ ਦੇ ਵਿੱਚ ਬਣਦੀ ਰਹੀ ਹੈ, ਜਿਹੜੇ ਚੰਗੇ ਰੱਜਦੇ ਪੁੱਜਦੇ ਪਰਿਵਾਰਾਂ ਦੇ ਨਾਲ ਪਹਿਲਿਆਂ ਸਮਿਆਂ ਤੋਂ ਲੈ ਕੇ ਅੱਜ ਤੱਕ ਚੱਲਦੇ ਆ ਰਹੇ ਨੇ, ਉਹਨਾਂ ਦੇ ਸਬੰਧ ਵਿੱਚ ਹੁਣ ਦੇਖੋ ਛੋਟੇ ਵਪਾਰੀ ਆ ਜਿਹੜੇ, ਇਹ ਵੀ ਵਪਾਰੀ ਜਿਹੜੇ ਅੱਜ ਆ ਰਿਸ਼ਵਤ ਦਾ ਜਿਹੜਾ ਰੌਲਾ ਜਿਹਾ ਪਿਆ ਹੈਗਾ, ਉਹ ਵੀ ਕੋਈ ਛੋਟੇ ਨਹੀਂ ਹੋਣਗੇ, ਪਰ ਮਜੀਠੀਏ ਹੋਰਾਂ ਦੇ ਮੁਕਾਬਲੇ ਇੰਨੇ ਤਕੜੇ ਤਾਂ ਉਹ ਨਹੀਂ ਹੈਗੇ। ਜੇ ਉੱਥੇ ਰਿਸ਼ਵਤ ਲਈ ਜਾ ਸਕਦੀ ਹੈ, cbi ਅਰੈਸਟ ਕਰ ਲੈਂਦੀ ਹੈ, ਤਾਂ ਆਹ ਤਾਂ ਤਕੜੇ ਤਕੜੇ ਜਿਹੜੇ ਬੰਦੇ ਹੈਗੇ ਆ, ਉਹਨਾਂ ਨੇ ਕਿੰਨੀ ਵਾਹ ਪੇਸ਼ ਕਿਉਂ ਨਾ ਲਾਈ ਹੋਊਗੀ।
ਕੀ ਇੱਦਾਂ ਨਹੀਂ ਹੋ ਸਕਦਾ ਕਿ ਚਾਰੇ ਹੀ ਸਿਰੇ ਜਦੋਂ ਝੁੱਲ ਗਏ ਹੋਣਗੇ, ਜਦੋਂ ਉਹਨਾਂ ਦੇ ਹੱਥ ਵੱਸ ਖੇਡ ਨਾ ਰਹੀ ਹੋਊਗੀ ਕਿ ਹੁਣ ਪੈਸੇ ਲੈ ਕੇ ਵੀ ਅਸੀਂ ਕੁਝ ਨਹੀਂ ਕਰ ਸਕਦੇ, ਹੁਣ ਤੇ ਭਾਈ ਤੁਹਾਡੇ ਖਿਲਾਫ ਸਾਨੂੰ ਕਾਰਵਾਈ ਕਰਨੀ ਹੀ ਪੈਣੀ ਹੈ, ਕਿਤੇ ਇਹ ਤਾਂ ਨਹੀਂ ਹੈਗਾ ਕਿ ਤਦ ਕਾਰਵਾਈ ਹੁੰਦੀ ਹੈ? ਦੇਖੋ, ਬੜੇ ਤਰ੍ਹਾਂ ਦੇ ਸਵਾਲ ਹੈਗੇ ਆ ਜਿਹੜੇ ਇਹਨਾਂ ਦੇ ਸਾਹਮਣੇ ਨੇ। ਇਹ ਸਵਾਲ ਕੱਲੇ, ਮੈਂ ਮਾਫ ਕਰਨਾ, ਇਹ ਸਵਾਲ ਕੱਲੇ ਪੁਲਿਸ ਪ੍ਰਸ਼ਾਸਨ ਦੇ ਮੂਹਰੇ ਨਹੀਂ ਹੈਗੇ, ਇਹ ਸਵਾਲ ਸਰਕਾਰ ਦੇ ਸਾਹਮਣੇ ਵੀ ਹੈਗੇ ਆ। ਜਿੱਦਾਂ ਮੈਂ ਇਹ ਗੱਲ ਕਹਿਣਾ ਕਿ ਬਿਨਾਂ ਸਹਿਮਤੀ ਤੋਂ ਆਮ ਲੋਕ ਕੋਈ ਪੁੱਠਾ ਅਤੇ ਗੈਰ ਕਾਨੂੰਨੀ ਕੰਮ ਨਹੀਂ ਕਰ ਸਕਦੇ, ਇੱਦਾਂ ਹੀ ਆਪਾਂ ਇਹ ਵੀ ਗੱਲ ਮੰਨ ਕੇ ਚੱਲਦੇ ਹਾਂ ਕਿ ਸਰਕਾਰਾਂ ਦੇ ਵੱਲੋਂ ਜੇ ਢਿੱਲ ਮੱਠ ਹੋਵੇ ਤਾਂ ਪੁਲਿਸ ਅਫਸਰ ਕੋਈ ਨਾ ਕੋਈ ਪੁੱਠਾ ਜਾਂ ਗੈਰ ਕਾਨੂੰਨੀ ਕੰਮ ਕਰਦਾ ਹੈ। ਜੇ ਸਰਕਾਰਾਂ ਵੱਲੋਂ ਪੂਰਾ ਸ਼ਿਕੰਜਾ ਕੱਸਿਆ ਹੋਵੇ ਤਾਂ ਕੋਈ ਪੁੱਠਾ ਸਿੱਧਾ ਕੰਮ ਨਾ ਕਰੇ। ਹਾਲਾਂਕਿ ਮੈਂ ਇਹ ਵੀ ਸੋਚਦਾ ਹੈਗਾ, ਤੁਹਾਡੇ ਵੀ ਜ਼ਿਹਨ ਵਿੱਚ ਇਹ ਗੱਲ ਜ਼ਰੂਰ ਆਊਗੀ ਤੇ ਆਉਣੀ ਚਾਹੀਦੀ ਵੀ ਹੈ ਕਿ ਜਦੋਂ ਅੱਜ ਪੰਜਾਬ ਦੇ ਮੁੱਖ ਮੰਤਰੀ ਇਹ ਗੱਲ ਕਹਿਣ ਡਏ ਹੈ ਕਿ ਭ੍ਰਿਸ਼ਟਾਚਾਰ ਨੂੰ ਆਪਾਂ ਪੂਰੀ ਤਰ੍ਹਾਂ ਨੱਥ ਪਾ ਕੇ ਰੱਖਾਂਗੇ, ਔਰ ਗਾਹੇ ਬਗਾਹੇ ਮੰਤਰੀਆਂ ਦੇ ਵੱਲੋਂ ਇਹ ਗੱਲ ਦੱਸੀ ਵੀ ਜਾਂਦੀ ਹੈ ਸਾਹਮਣੇ ਆਣ ਆਣ ਕੇ ਵੀ ਆਹ ਦੇਖੋ, rishvat ਲੈਣ ਵਾਲੇ ਜਿਹੜੇ ਭ੍ਰਿਸ਼ਟ ਅਧਿਕਾਰੀ ਆ ਜਾਂ ਕੋਈ ਹੋਰ ਡਰੱਗ ਵਾਲੇ ਆ, ਅਸੀਂ ਦੇਖੋ ਜੀ ਐਨ ਚੰਗੀ ਤਰ੍ਹਾਂ ਤਹਿਸ ਨਹਿਸ ਕਰਕੇ ਰੱਖ ਦੇਣੇ ਹੁੰਦੇ ਆ, ਅਸੀਂ ਨਹੀਂ ਉਹਨਾਂ ਨੂੰ ਬਰਦਾਸ਼ਤ ਕਰਦੇ। ਜਦੋਂ ਸਰਕਾਰਾਂ ਨੇ ਇਹ ਗੱਲ ਕਹੀ ਹੋਈ ਹੈ ਕਿ ਆਪਾਂ ਤਹਿਸ ਨਹਿਸ ਕਰਕੇ ਰੱਖ ਦਿੰਦੇ ਹੁੰਦੇ, ਅਸੀਂ ਨਹੀਂ ਬਰਦਾਸ਼ਤ ਕਰਾਂਗੇ, ਢੁਕਵੀਂ ਤੇ ਵੱਡੀ ਕਾਰਵਾਈ ਹੋਊਗੀ, ਤਦ rishvat ਲੈ ਲੈਂਦੇ ਹੈਗੇ ਆ, ਉਹ ਅੱਜ ਫੜੇ ਜਾਂਦੇ ਆ। ਜਦੋਂ ਸਰਕਾਰਾਂ ਨੇ ਸ਼ਿਕੰਜਾ ਨਹੀਂ ਕੱਸਿਆ ਹੁੰਦਾ, ਜਦੋਂ ਸਪੈਸ਼ਲ ਵੀ ਆਪਾਂ ਆਹ ਕਰਾਂਗੇ, ਆਹ ਕਰਾਂਗੇ, ਇਹਨਾਂ ਚੀਜ਼ਾਂ ਨੂੰ ਨੱਥ ਪਾਵਾਂਗੇ, ਉਸ ਵੇਲੇ ਕੀ ਕੁਝ, ਮਾਫ ਕਰਨਾ, ਕੀ ਕੁਝ ਨਾ ਹੁੰਦਾ ਹੋਊਗਾ। ਇਹ ਮੇਰੇ ਆਪਣੇ ਮਨ ਦੀ ਗੱਲ ਹੈਗੀ ਆ। ਜਿੰਨੇ ਵੀ ਸੱਜਣ ਮੇਰੀ ਗੱਲਬਾਤ ਨੂੰ ਸੁਣ ਰਹੇ ਹੋ, ਕੀ ਇਹ ਜਿਹੜੀਆਂ ਮੈਂ ਗੱਲਾਂ ਬੋਲਣ ਡਿਆ, ਕੀ ਤੁਹਾਨੂੰ ਨਹੀਂ ਲੱਗਦਾ ਕਿ ਵਾਕਈ ਇਹਨਾਂ ਗੱਲਾਂ ਵਿੱਚ ਮਾੜੀ ਮੋਟੀ ਕੁਝ ਨਾ ਕੁਝ ਤੇ ਸੱਚਾਈ ਹੈ ਹੀ ਹੈ? ਅੱਗੇ ਆਓ ਜੀ। ਸੋ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਖਬਰਾਂ ਦੇ ਮੁਤਾਬਕ cbi ਨੇ ਕੁਝ ਸਮੇਂ ਤੋਂ ਭੁੱਲਰ ਹੋਰਾਂ ਦੀਆਂ ਹਰਕਤਾਂ ਦੇ ਉੱਪਰ ਨਜ਼ਰ ਰੱਖੀ ਹੋਈ ਸੀਗੀ। ਵਪਾਰੀ ਨੇ ਸ਼ਿਕਾਇਤ ਕੀਤੀ ਕਿ ਭੁੱਲਰ ਨੇ ਉਹਨੂੰ rishvat ਦੇ ਕੇ ਕੇਸ ਵਿੱਚ ਰਾਹਤ ਦੇਣ ਦਾ ਵਾਅਦਾ ਕੀਤਾ ਸੀਗਾ। ਵਪਾਰੀ ਨੇ ਸ਼ਿਕਾਇਤ ਕੀਤੀ ਸੀਗੀ ਕਿ ਭੁੱਲਰ ਨੇ ਉਹਨੂੰ rishvat ਦੇ ਕੇ ਕੇਸ ਦੇ ਵਿੱਚ ਰਾਹਤ ਦੇਣ ਦਾ ਵਾਅਦਾ ਕੀਤਾ ਸੀਗਾ। ਇਹ ਇੱਕ ਹਾਈ ਪ੍ਰੋਫਾਈਲ ਕੇਸ ਹੈ ਕਿਉਂਕਿ ਭੁੱਲਰ ਐਂਟੀ cruption ਅਤੇ ਐਂਟੀ ਡਰੱਗ ਮੁਹਿੰਮਾਂ ਦੇ ਵਿੱਚ ਸ਼ਾਮਲ ਰਹੇ ਨੇ। ਐਂਟੀ cruption ਮੁਹਿੰਮਾਂ ਦੇ ਵਿੱਚ ਸ਼ਾਮਲ ਜਿਹੜੇ ਰਹੇ ਹੋਣ, ਹੁਣ ਆਪ ਜਦੋਂ ਉਹ ਇੱਦਾਂ ਦੇ ਕੇਸਾਂ ਵਿੱਚ ਫਸਦੇ ਆ ਤਾਂ ਬਹੁਤ ਵੱਡੇ ਸਵਾਲ ਖੜ੍ਹੇ ਹੁੰਦੇ ਆ। ਬਾਰ-ਬਾਰ ਚੇਤਿਆਂ ਵਿੱਚ ਉਹ ਤੁਕਾਂ ਗੂੰਜਦੀਆਂ ਨੇ ਕਿ ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਏ। ਬਾਰ-ਬਾਰ ਉਹ ਪੰਕਤੀਆਂ ਜ਼ਿਹਨ ਦੇ ਵਿੱਚ ਆਉਂਦੀਆਂ ਨੇ, ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ। ਜਿਨ੍ਹਾਂ ਨੇ ਰੱਖਿਆ ਕਰਨੀ ਸੀਗੀ ਖੇਤ ਦੀ, ਜੇ ਉਹੀ ਖੇਤ ਨੂੰ ਖਾਣ ਲੱਗ ਪੈਣ ਤਾਂ ਫਿਰ ਨੈਤਿਕ ਕਦਰਾਂ ਕੀਮਤਾਂ ਤੋਂ ਲੈ ਕੇ ਆ cruption ਨੂੰ ਠੱਲ ਪਾਉਣੀ ਹੈ, ਇਸ ਤੋਂ ਇਲਾਵਾ ਨਸ਼ਿਆਂ ਨੂੰ ਠੱਲ ਪਾਉਣੀ ਹੈ, ਇਸ ਤੋਂ ਇਲਾਵਾ ਰਿਸ਼ਵਤਖੋਰੀ ਤੋਂ ਲੈ ਕੇ ਤੇ ਸਮਾਜ ਦੇ ਵਿੱਚ ਇੱਕ ਵਧੀਆ ਵਾਤਾਵਰਣ ਸਿਰਜਣਾ, ਜਿਨ੍ਹਾਂ ਦਾ ਇਹ ਕੰਮ ਹੈਗਾ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨੀ, ਗਲਤ ਅਤੇ ਗੈਰ ਕਾਨੂੰਨੀ ਕੰਮ ਕਰਨ ਵਾਲਿਆਂ ਦੇ ਖਿਲਾਫ ਢੁਕਵੀਂ ਕਾਰਵਾਈ ਕਰਨੀ, ਜਿਨ੍ਹਾਂ ਦਾ ਇਹ ਕੰਮ ਸੀਗਾ, ਜੇ ਉਹ ਉਹਨਾਂ ਨੂੰ ਕਹਿਣ ਕਿ ਤੁਸੀਂ ਕਰਦੇ ਰਹੋ ਪਰ ਸ਼ਰਤ ਵਾ ਸਾਡੀ ਜੇਬ ਗਰਮ ਕਰਦੇ ਰਹੋ, ਤਾਂ ਮੈਨੂੰ ਲੱਗਦਾ ਕਿ ਫਿਰ ਵਾਕਈ ਇਹ ਪੰਕਤੀਆਂ ਇੱਥੇ ਢੁਕਦੀਆਂ ਨੇ ਵੀ ਜਿਨ੍ਹਾਂ ਨੇ ਇਹ ਸਾਰਾ ਕੁਝ ਕਰਨਾ ਸੀਗਾ, ਉਲਟੀ ਵਾੜ ਖੇਤ ਕੋ ਖਾਣ ਵਾਲੀ ਇਹ ਗੱਲ ਵਾਕਈ ਹੈਗੀ ਹੈ। ਇਹ ਸਾਰੇ ਕਾਸੇ ਦੇ ਵਿੱਚ ਇੱਕ ਮਿਡਲਮੈਨ ਜਿਹਨੂੰ ਕਿਹਾ ਜਾਂਦਾ, ਵਿਚੋਲਾ ਕਹਿੰਦੇ ਸਾਡੇ ਪੰਜਾਬੀ ਦੇ ਵਿੱਚ, ਸ਼ੁੱਧ ਪੰਜਾਬੀ 'ਚ ਵਿਚੋਲਾ, ਇੱਕ ਵਿਚੋਲੇ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈਗਾ ਜਿਹੜਾ ਕਿ rishvat ਪਹੁੰਚਾਉਣ ਵਾਲਾ ਸੀਗਾ। ਪੰਜਾਬ ਦੀ ਸਰਕਾਰ ਨੇ ਹਾਲੇ ਤੱਕ ਇਸ ਸਬੰਧ ਵਿੱਚ ਕੋਈ ਅਧਿਕਾਰਕ ਬਿਆਨ ਦਿੱਤਾ ਨਹੀਂ ਹੈਗਾ, ਪਰ ਪਾਰਟੀ ਸਪੋਕਸਪਰਸਨ ਬਲਤੇਜ ਪੰਨੂ, ਜਿਹੜੇ ਕਿ ਸਾਬਕਾ ਪੱਤਰਕਾਰ ਹੈਗੇ ਆ, ਉਹਨਾਂ ਨੇ ਕਿਹਾ ਕਿ cruption ਨੂੰ ਕਿਸੇ ਵੀ ਕੀਮਤ ਦੇ ਉੱਪਰ ਸਹਿਆ ਨਹੀਂ ਜਾਊਗਾ ਅਤੇ ਜਾਂਚ ਪੂਰੀ ਐਨ ਵਧੀਆ ਤਰੀਕੇ ਦੇ ਨਾਲ ਹੋਊਗੀ। cbi ਵਾਲੇ ਇਸ ਸਬੰਧ ਵਿੱਚ ਹੋਰ ਵੀ ਬਹੁਤ ਸਾਰੇ ਸਬੂਤ ਇਕੱਠੇ ਕਰ ਰਹੇ ਹੈਗੇ ਆ ਤੇ cruption ਦੇ ਨੈਟਵਰਕ ਨੂੰ ਖੋਲ੍ਹਣ ਦੀ ਪੂਰੀ ਤਰ੍ਹਾਂ ਕੋਸ਼ਿਸ਼ cbi ਦੇ ਵੱਲੋਂ ਕੀਤੀ ਜਾ ਰਹੀ ਹੈ। ਇਹ ਗ੍ਰਿਫਤਾਰੀ ਪੰਜਾਬ ਪੁਲਿਸ ਦੀ ਇੰਟੀਗ੍ਰਿਟੀ ਦੇ ਉੱਪਰ ਸਵਾਲ ਉਠਾਉਂਦੀ ਹੈ, ਖਾਸ ਕਰਕੇ ਉਹਨਾਂ ਅਧਿਕਾਰੀਆਂ ਨੂੰ ਜਿਹੜੇ ਕਿ ਐਂਟੀ ਕ੍ਰਾਈਮ ਮੁਹਿੰਮਾਂ ਚਲਾਉਂਦੇ ਰਹੇ। ਇਹ ਮਾਮਲਾ ਸੂਬੇ ਦੀ ਪੁਲਿਸ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਹਲਚਲ ਮਚਾਉਣ ਵਾਲਾ ਹੈਗਾ ਆ ਤੇ ਲੋਕਾਂ ਦੇ ਵਿੱਚ ਇਸ ਸਾਰੇ ਕਾਸੇ ਨੂੰ ਲੈ ਕੇ ਗੁੱਸਾ ਵੀ ਵਧਦਾ ਪਿਆ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੇ ਪਬਲਿਕ ਨੂੰ ਕੰਟਰੋਲ ਕਰਨਾ, ਵੀ ਇਹ ਉਹ ਲੋਕ ਨੇ ਜਿਨ੍ਹਾਂ ਦੀ ਸਰਕਾਰ ਦੇ ਅਧੀਨ ਇਹ ਸਾਰਾ ਕੁਝ ਚੱਲਦਾ ਪਿਆ, ਇਹ ਉਹ ਸਰਕਾਰਾਂ ਨੇ ਜਿਨ੍ਹਾਂ ਨੇ ਆਖਿਆ ਸੀਗਾ ਕਿ ਅਸੀਂ ਬਦਲਾਵ ਲੈ ਕੇ ਆਵਾਂਗੇ, ਜਿਨ੍ਹਾਂ ਨੇ ਆਖਿਆ ਸੀਗਾ ਕਿ ਆਮ ਲੋਕਾਂ ਦੀ ਸਰਕਾਰ ਹੋਊਗੀ, ਜਿਨ੍ਹਾਂ ਨੇ ਆਖਿਆ ਸੀਗਾ ਕਿ ਸਾਡੇ ਤੋਂ ਪਹਿਲਾਂ ਵਾਲੇ ਜਿਹੜੇ ਸਰਕਾਰਾਂ ਚਲਾਉਂਦੇ ਰਹੇ ਉਹਨਾਂ ਨੇ ਬਹੁਤ ਬਹੁਤ ਵੱਡੇ ਵੱਡੇ ਘੁਟਾਲੇ ਕੀਤੇ ਹੈ, ਉਹਨਾਂ ਨੇ ਬਹੁਤ cruption ਕੀਤੀ ਹੈ, ਉਹਨਾਂ ਨੇ ਨਸ਼ਾ ਲੈ ਕੇ ਆਂਦਾ, ਉਹ ਬਹੁਤ ਸਾਰੇ ਆਗੂ ਪੰਜਾਬ ਨੂੰ ਉਜਾੜਨ ਦਾ ਕਾਰਨ ਬਣੇ ਹੋਏ ਹੈ, ਅਸੀਂ ਉਹਨਾਂ ਦੇ ਖਿਲਾਫ ਤੇ ਢੁਕਵੀਆਂ ਵਧੀਆ ਕਾਰਵਾਈਆਂ ਕਰਾਂਗੇ। ਹੁਣ ਇਸ ਕਰਕੇ ਲੋਕ ਗੁੱਸੇ ਵਿੱਚ ਹੈਗੇ ਆ ਕਿ ਤੁਸੀਂ ਤੇ ਭਾਈ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀਗੇ, ਪਰ ਤੁਹਾਡੇ ਰਾਜ ਪ੍ਰਬੰਧ ਦੇ ਵਿੱਚ ਵੀ ਆ ਸਾਰਾ ਕੁਝ ਸਾਨੂੰ ਵੇਖਣ ਨੂੰ ਮਿਲ ਰਿਹਾ। ਜਿੰਨੇ ਵੀ ਸੱਜਣ ਮੇਰੀ ਗੱਲਬਾਤ ਨੂੰ ਸੁਣ ਰਹੇ ਹੋ, ਕੀ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋ ਕਿ ਬਿਨਾਂ ਸਹਿਮਤੀ ਤੋਂ, ਬਿਨਾਂ ਇਹਦਾ ਘੁੰਡੀ ਜਿਹੀ ਟੈਟ ਕੀਤਿਆਂ ਕੋਈ ਪੁੱਠਾ ਕੰਮ ਨਹੀਂ ਕਰ ਸਕਦਾ? ਜੇ ਕਿਸੇ ਨੂੰ ਮੇਰੀ ਗੱਲ ਦੇ ਉੱਪਰ ਯਕੀਨ ਨਹੀਂ ਹੈ ਤਾਂ ਤੁਸੀਂ ਇਹ ਤਜਰਬਾ ਕੋਈ ਜਣਾ ਕਰਕੇ ਦੇਖ ਸਕਦਾ ਹੈ। ਬਿਨਾਂ ਸਹਿਮਤੀ ਤੋਂ ਤੁਸੀਂ ਇੱਕ ਦਿਨ, ਦੂਆ ਦਿਨ ਜਾਂ ਹੱਦ ਤੀਜਾ ਦਿਨ ਤੁਸੀਂ ਐਨ ਕਾਬੂ ਕਰ ਲਏ ਜਾਓਗੇ, ਪਰ ਜਿਹੜੇ ਸਹਿਮਤੀ ਦੇ ਨਾਲ ਕਰਦੇ ਆ ਉਹ ਲੰਬਾ ਸਮਾਂ ਚੱਲਦੇ ਆ। ਔਰ ਜਦੋਂ ਪੁੱਠੇ ਕੰਮ ਕਰਦੇ ਹੋ, ਜਿਨ੍ਹਾਂ ਨੂੰ ਤੁਹਾਡੇ ਪੁੱਠੇ ਕੰਮ ਕਰਨ ਦੇ ਨਾਲ ਨੁਕਸਾਨ ਹੁੰਦਾ, ਜਿਨ੍ਹਾਂ ਨੂੰ ਵਧੇਰੇ ਨੁਕਸਾਨ ਹੁੰਦਾ, ਜਿਨ੍ਹਾਂ ਨੂੰ ਫਾਇਦਾ ਘੱਟ ਹੁੰਦਾ, ਫਿਰ ਕਈ ਵਾਰ ਉਹ ਕਲਪ ਕਲਪ ਕੇ ਨਾ, ਜਿੱਦਾਂ ਆਹ ਵਪਾਰੀ ਕਲਪ ਗਏ, cbi ਦੇ ਕੋਲ ਚਲੇ ਗਏ, ਪਹਿਲਾਂ ਕਿਉਂ ਨਾ ਚਲੇ ਗਏ, ਖੈਰ ਜਦੋਂ ਵੀ ਚਲੇ ਗਏ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਜਦੋਂ ਸਾਹਮਣੇ ਨਿਕਲ ਕੇ ਆਉਂਦੀਆਂ ਨੇ ਤਾਂ ਉਸ ਵੇਲੇ ਬਹੁਤ ਵੱਡੇ ਸਵਾਲ ਹੁੰਦੇ ਆ। ਥੋੜ੍ਹਾ ਜਿਹਾ ਸਮਾਂ ਕੱਢ ਕੇ ਉਹਨਾਂ ਗੱਲਾਂ ਦੇ ਉੱਪਰ ਜੇ ਗੌਰ ਕੀਤੀ ਜਾਵੇ ਤਾਂ ਫਿਰ ਇਸ ਗੱਲ ਦੀ ਸਮਝ ਆਊਗੀ ਕਿ ਭਾਵੇਂ cbi ਹੈ ਉਹ ਉੱਪਰ ਵਾ, ਆ ਇੱਥੇ ਲੋਕਲ ਪੰਜਾਬ ਦੀ ਪੁਲਿਸ ਵਾਲਿਆਂ ਨੂੰ ਵਿੱਚ ਨਾਲ ਸ਼ਾਮਲ ਨਹੀਂ ਕਰਦੇ, ਇਹ ਥੱਲਿਓਂ ਲੈ ਕੇ ਉੱਪਰ ਤੱਕ ਪੂਰੇ ਦਾ ਪੂਰਾ ਢਾਂਚਾ ਐਂ ਹੀ ਵਿਗੜਿਆ ਹੋਇਆ। ਇਸੇ ਹੀ ਕਰਕੇ ਪੰਜਾਬ ਦੀ ਸਰਜ਼ਮੀਨ ਦੇ ਉੱਪਰ ਕਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਜਿਹੜਾ ਰਾਜ ਹੁੰਦਾ ਸੀਗਾ, ਸਿੱਖ ਚਾਹੁੰਦੇ ਆ ਕਿ ਸਾਨੂੰ ਉਹੀ ਰਾਜ ਮੁੜ ਚਾਹੀਦਾ। ਸਿੱਖ ਚਾਹੁੰਦੇ ਆ ਕਿ ਅਸੀਂ ਇਸ ਸਰਜ਼ਮੀਨ ਦੇ ਉੱਪਰ ਉਹੀ ਖਾਲਸਾ ਰਾਜ, ਉੱਦਾਂ ਦਾ ਹੀ ਸਿੱਖ ਰਾਜ ਜਿਹੜਾ ਵਧੀਆ, ਜਿਹਨੂੰ ਅੱਜ ਵੀ ਦੁਨੀਆ ਚੇਤੇ ਕਰਦੀ ਹੈ। ਉਹ ਇੱਕ ਇੰਨਾ ਵਧੀਆ ਰਾਜ ਸੀਗਾ ਕਿ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਪਾ ਕੇ ਪੂਰੇ ਰਾਜ ਦੇ ਵਿੱਚ ਘੁਮਾਤਾ ਜਾਂਦਾ ਸੀ ਤੇ ਕੁੱਤਾ ਵਾਪਸ ਐਂ ਹੀ ਆ ਜਾਂਦਾ ਸੀਗਾ, ਉਹਦੇ ਗਲ ਦੇ ਵਿੱਚੋਂ ਕੋਈ ਕੈਂਠਾ ਨਹੀਂ ਸੀ ਲਾਹੁੰਦਾ। ਇਸ ਗੱਲ ਨੂੰ ਦੋਨੋਂ ਹੀ ਤਰ੍ਹਾਂ ਕਹਿ ਲਓ ਵੀ ਕੋਈ ਕੈਂਠਾ ਲਾਹੁਣ ਦਾ ਹੀਆ ਹੀ ਨਹੀਂ ਸੀ ਕਰਦਾ, ਜਾਂ ਐਂ ਕਹਿ ਲਓ, ਖੌਫ ਕਹਿ ਲਓ, ਚਾਹੇ ਚਾਹੇ ਕਹਿ ਲਓ ਵੀ ਲੋਕ ਸਰਕਾਰਾਂ ਦੀਆਂ ਨੀਤੀਆਂ ਤੋਂ ਸੰਤੁਸ਼ਟ ਹੀ ਇੰਨੇ ਸੀਗੇ ਉਸ ਵੇਲੇ ਮਹਾਰਾਜਾ ਜੀ ਤੋਂ। ਉਹ ਕਹਿੰਦੇ ਸੀਗੇ ਕਿ ਨਹੀਂ, ਆਪਾਂ ਇੱਦਾਂ ਦੇ ਪੁੱਠੇ ਕੰਮ ਕਰਨੇ ਨਹੀਂ, ਲੋਕ ਖੁਸ਼ਹਾਲ ਸੀਗੇ। ਉਸ ਵੇਲੇ ਕਿਸੇ ਦਾ ਜਬਰੀ ਧਰਮ ਤਬਦੀਲ ਨਹੀਂ ਕੀਤਾ ਗਿਆ, ਉਸ ਰਾਜ ਦੇ ਵਿੱਚ ਕਿਸੇ ਦੇ ਧਾਰਮਿਕ ਸਥਾਨ ਨੂੰ ਢਹਿ ਢੇਰੀ ਨਹੀਂ ਕੀਤਾ ਗਿਆ, ਉਸ ਰਾਜ ਦੇ ਵਿੱਚ ਕਿਸੇ ਦਾ ਜਬਰ ਜਨਾਹ ਨਹੀਂ ਹੋਇਆ, ਉਸ ਰਾਜ ਦੇ ਵਿੱਚ ਕਿਸੇ ਨੇ ਇਸ ਤਰੀਕੇ ਦੇ ਨਾਲ ਨਾ ਕਿਸੇ ਨੂੰ rishvat ਦਿੱਤੀ ਤੇ ਨਾ ਕਿਸੇ ਨੇ rishvat ਲਈ, ਨਾ ਉਸ ਵੇਲੇ ਕਿਸੇ ਨੂੰ ਫਾਹੇ ਟੰਗਣ ਦੀ ਜ਼ਰੂਰਤ ਪਈ, ਨਾ ਉਸ ਰਾਜ ਦੇ ਵਿੱਚ ਬਗਾਵਤਾਂ ਹੋਈਆਂ। ਬਗਾਵਤਾਂ ਕਿਉਂ ਨਹੀਂ ਹੋਈਆਂ ਭਲਾ? ਬਗਾਵਤਾਂ ਇਸੇ ਹੀ ਕਰਕੇ ਨਹੀਂ ਹੋਈਆਂ। ਬਗਾਵਤਾਂ ਘਰਾਂ ਚੋਂ ਨਿਕਲ ਕੇ ਕੌਣ ਕਰਦੇ ਆ ਭਲਾ? ਬਗਾਵਤਾਂ ਘਰਾਂ ਵਿੱਚੋਂ ਨਿਕਲ ਕੇ ਉਹ ਲੋਕ ਕਰਦੇ ਆ ਤੇ ਉਦੋਂ ਕਰਦੇ ਆ ਜਦੋਂ ਉਹਨਾਂ ਨੂੰ ਇਹ ਲੱਗੇ ਕਿ ਅਸੀਂ ਸਰਕਾਰਾਂ ਦੀਆਂ ਨੀਤੀਆਂ ਤੋਂ ਸੰਤੁਸ਼ਟ ਨਹੀਂ ਹੈ, ਜਦੋਂ ਉਹਨਾਂ ਨੂੰ ਇਹ ਲੱਗੇ ਕਿ ਸਾਡਾ ਇੱਥੇ ਸਾਹ ਘੁੱਟਦਾ, ਤਦ ਬਗਾਵਤਾਂ ਹੁੰਦੀਆਂ ਨੇ। ਹੁਣ ਉਹ ਰਾਜ ਪ੍ਰਬੰਧ ਵਧੀਆ ਸੀਗਾ, ਇਸ ਕਰਕੇ ਕਿਸੇ ਨੂੰ ਬਗਾਵਤ ਕਰਨ ਦੀ ਜ਼ਰੂਰਤ ਨਹੀਂ ਪਈ। ਇਸ ਕਰਕੇ ਪੰਜਾਬ ਦੀ ਧਰਤੀ ਦੇ ਉੱਪਰ ਅੱਜ ਵੀ ਬਹੁਤ ਸਾਰੇ ਲੋਕ ਚਾਹੁੰਦੇ ਆ, ਇਕੱਲੇ ਸਿੱਖ ਹੀ ਨਹੀਂ, ਵੀ ਸਾਨੂੰ ਉੱਦਾਂ ਦੇ ਹੀ ਰਾਜ ਭਾਗ ਚਾਹੀਦੇ ਆ ਤਾਂ ਜੋ ਅਸੀਂ ਪੰਜਾਬ ਦੀ ਸਰਜ਼ਮੀਨ ਦੇ ਉੱਪਰ ਇੱਕ ਰੋਲ ਮਾਡਲ ਸਿਰਜ ਸਕੀਏ ਕਿ ਇਹਨੂੰ ਕਹਿੰਦੇ ਆ ਸਹੀ ਮਾਇਨੇ ਵਿੱਚ ਅਸਲੀ ਰਾਜ, ਇਹਨੂੰ ਕਹਿੰਦੇ ਆ ਸਹੀ ਮਾਇਨੇ ਵਿੱਚ ਅਸਲੀ ਆਜ਼ਾਦੀ ਵਾਲਾ ਨਿੱਘ। ਸੋ ਉਮੀਦ ਕਰਦੇ ਆ ਆਪਾਂ ਕਿ ਇੱਦਾਂ ਦੇ ਦਿਨ ਅੱਜ ਨਹੀਂ ਤੇ ਕੱਲ੍ਹ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਵੇਖਣ ਨੂੰ ਮਿਲਣਗੇ ਔਰ ਉਸ ਵੇਲੇ ਜ਼ਰੂਰ ਫਿਰ ਪੰਜਾਬ ਦੇ ਲੋਕ ਕਹਿ ਸਕਣਗੇ ਕਿ ਹਾਂ ਬਈ, ਅੱਜ ਮਾਣ ਰਹੇ ਹਾਂ ਅਸੀਂ ਸਹੀ ਮਾਇਨਿਆਂ ਦੇ ਵਿੱਚ ਆਜ਼ਾਦੀ ਦਾ ਅਸਲੀ ਨਿੱਘ। ਕਈ ਵਾਰ ਨਾ ਸਾਡੇ ਬੰਦੇ ਇਹ ਸੋਚਦੇ ਆ ਕਿ ਨਹੀਂ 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 ਨਹੀਂ, ਕਾਹਦੀ ਆਜ਼ਾਦੀ, ਬਹੁਤ ਵਧੀਆ ਆਜ਼ਾਦੀ ਹੈਗੀ ਆ, ਸਾਰਾ ਕੁਝ ਠੀਕ ਠਾਕ ਆ। ਧਿਆਨ ਵਿੱਚ ਰੱਖਿਆ ਕਰੋ, ਜਿਹੜੀ cbi ਹੈ, ਜੇ ਉਹ ਪੰਜਾਬ ਤੋਂ ਬਾਹਰ ਵਾਲੀ ਏਜੰਸੀ ਹੈ ਜਾਂ ਕਹਿ ਲਓ ਵੀ ਕੇਂਦਰ ਦੀ ਏਜੰਸੀ ਹੈ ਤੇ ਪੰਜਾਬ ਦੀ ਪੁਲਿਸ ਨੂੰ ਸ਼ਾਮਲ ਨਹੀਂ ਕਰਦੀ, ਤਾਂ ਧਿਆਨ ਰੱਖਿਆ ਜੇ ਕਿ ਪੰਜਾਬ ਦੀ ਸਰਕਾਰ ਦੇ ਕੋਲੋਂ ਕੇਂਦਰ ਦੀ ਸਰਕਾਰ ਹੱਕ ਹਕੂਕ ਖੋਹ ਕੇ ਆਪਣੇ ਕੋਲ ਰੱਖ ਲਈ ਹੈ। ਇਹ ਇਸ ਕਰਕੇ ਨਹੀਂ ਰੱਖਦੀ ਪਈ ਕਿ ਪੰਜਾਬ ਦੀ ਸਰਕਾਰ ਚੰਗੀ ਨਹੀਂ, ਪੰਜਾਬ ਦੀ ਪੁਲਿਸ ਚੰਗੀ ਨਹੀਂ। ਦਰਅਸਲ ਇਸ ਤੋਂ ਇੱਕ ਸਟੈਪ ਹੋਰ ਵੱਧ ਕੇ ਅਗਲੇ ਇਹ ਗੱਲ ਚਾਹੁੰਦੇ ਆ ਕਿ ਪੰਜਾਬ ਦੀਆਂ ਸਰਕਾਰਾਂ ਦੇ ਕੋਲ, ਭਾਵੇਂ ਪੰਜਾਬ ਦੇ ਕੱਲ੍ਹ ਨੂੰ ਇਮਾਨਦਾਰ ਲੋਕ ਵੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਣ, ਉਹ ਆਪਣੇ ਸੂਬੇ ਦੇ ਵਾਸਤੇ ਆਪਦੀ ਮਰਜ਼ੀ ਦੇ ਨਾਲ, ਆਪਣੇ ਲੋਕਾਂ ਦੀ ਮਰਜ਼ੀ ਦੇ ਨਾਲ ਵਧੀਆ ਫੈਸਲੇ ਨਾ ਲੈ ਸਕਣ। ਅਗਲੇ ਚਾਹੁੰਦੇ ਆ ਕਿ ਸਾਰਾ ਕੁਝ ਸੈਂਟਰਲਾਈਜ਼ ਕਰ ਲਈਏ ਆਪਾਂ, ਕੇਂਦਰੀਕਰਨ ਕੀਤਾ ਜਾ ਰਿਹਾ। ਉਹ ਚਾਹੁੰਦੇ ਆ ਕਿ ਸਾਰਾ ਕੁਝ ਆਪਾਂ ਆਪਣੇ ਹੱਥ ਦੇ ਵਿੱਚ ਰੱਖ ਕੇ ਤੇ ਡੋਰ ਅਸੀਂ ਖਿੱਚੀਏ, ਕਿੰਨੀ ਕੁ ਖਿੱਚਣੀ ਹੈ ਤੇ ਕਿੰਨੀ ਕੁ ਆਪਾਂ ਉਹ ਡੋਰ ਛੱਡਣੀ ਹੈ। ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਕਿ ਕੀ ਤੁਸੀਂ ਚਾਹੁੰਦੇ ਜੋ ਕਿ ਪੰਜਾਬ ਦਿੱਲੀ ਤੋਂ ਚੱਲੇ। ਕੀ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੀ ਆਬੋ ਹਵਾ, ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਬੋਲੀ, ਪੰਜਾਬ ਦਾ ਰਹਿਣ ਸਹਿਣ ਸਾਰਾ ਕੁਝ ਦਿੱਲੀ ਵਾਲੇ ਤੈਅ ਕਰਨ? ਫੈਸਲਾ ਤੁਸੀਂ ਕਰਨਾ। ਅਖੀਰਲੀ ਜਿਹੜੀ ਲਾਈਨ ਹੈ, ਵਿਸ਼ੇ ਤੋਂ ਹਟ ਕੇ ਥੋੜ੍ਹੀ ਜਿਹੀ ਕੀਤੀ ਹੈ। ਮੈਂ ਉਮੀਦ ਕਰਦਾ ਕਿ ਆਪਾਂ ਜ਼ਰੂਰ ਸਾਰੇ ਜਣੇ ਇਹਨਾਂ ਗੱਲਾਂ ਵੱਲ ਧਿਆਨ ਦਿਆਂਗੇ ਔਰ ਆਪਾਂ ਉਮੀਦ ਕਰਦੇ ਹਾਂ ਕਿ DIG ਹਰਚਰਨ ਸਿੰਘ ਭੁੱਲਰ, ਜੇ ਉਹਨਾਂ ਨੇ ਸਾਰਾ ਆਹ ਕੰਮ ਕੋਈ ਪੁੱਠਾ ਜਿਹਾ ਕੀਤਾ ਹੈਗਾ, ਤਾਂ ਜ਼ਰੂਰ ਅਹਿਸਾਸ ਕਰਨਗੇ ਔਰ ਬਾਕੀਆਂ ਨੂੰ ਵੀ, ਸਾਨੂੰ ਸਾਰਿਆਂ ਨੂੰ ਜ਼ਰੂਰ ਅਹਿਸਾਸ ਕਰਨਾ ਚਾਹੀਦਾ ਕਿ ਜਿਹੜੀ ਇਸ ਤਰੀਕੇ ਦੀ ਮਾਇਆ ਹੁੰਦੀ ਹੈ, ਮੋਟੀਆਂ ਤਨਖਾਹਾਂ ਹੈਗੀਆਂ ਨੇ, ਹੱਕ ਸੱਚ ਦੀ ਹੀ ਸਾਨੂੰ ਖਾਣੀ ਚਾਹੀਦੀ ਹੈ। ਇਹਨਾਂ ਦੇ ਨਾਲ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਇਤਫਾਕ ਨਹੀਂ ਆਉਂਦਾ, ਬੱਚੇ ਵੀ ਸਗੋਂ ਵਿਗੜਦੇ ਹੀ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਪਾਪਾ ਜੀ ਕਿਸ ਤਰੀਕੇ ਦੇ ਨਾਲ ਕਮਾਈ ਕਰਕੇ ਲੈ ਕੇ ਆਏ ਆ। ਸਾਨੂੰ ਇਹ ਸਾਰਾ ਕੁਝ ਸ਼ੋਭਦਾ ਨਹੀਂ ਹੈ। ਉਮੀਦ ਕਰਦੇ ਹਾਂ ਕਿ ਆਪਾਂ ਜ਼ਰੂਰ ਗੌਰ ਕਰਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ।